ਪਾਠ 11ਵਾਂ, ਵਰਖਾ। ਉਦੇਸ਼: ਕੁਦਰਤ ਨੂੰ ਮਾਣਨਾ, ਮਿਲ ਕੇ ਖੁਸ਼ੀਆਂ ਮਨਾਉਣਾ। ਵਰਖਾ ਦੇ ਛਰਾਟੇ ਆਏ, ਖੁਸ਼ੀਆਂ ਹਨ ਇਹ ਨਾਲ ਲਿਆਏ। ਗਰਮੀ ਇਹਨਾਂ ਮੁਕਾ ਦਿੱਤੀ ਹੈ, ਸੁੱਖਾਂ ਦੀ ਛਾਂ ਲਿਆ ਦਿੱਤੀ ਹੈ। ਸਭ ਪਾਸੇ ਹਰਿਆਵਲ ਛਾਈ, ਬੱਚਿਆਂ ਦੀ ਮੌਜ ਬਣ ਆਈ। ਕਿਸ਼ਤੀਆਂ ਉਹ ਬਣਾਵਣ ਲੱਗੇ, ਪਾਣੀ ਵਿੱਚ ਚਲਾਵਣ ਲੱਗੇ। ਮੀਂਹ ਵਿੱਚ ਉਹ ਨਹਾਵਣ ਲੱਗੇ, ਦੌੜਨ ਭੱਜਣ ਗਾਵਣ ਲੱਗੇ। ਖੀਰ ਪੂੜਿਆਂ ਦੀ ਖੁਸ਼ਬੂ ਹੈ ਆਈ, ਸਭ ਦੇ ਮਨ ਨੂੰ ਹੈ ਉਹ ਭਾਈ। ਸਭ ਦੇ ਮਨ ਲਲਚਾਵਣ ਲੱਗੇ, ਮਾਰ ਪਚਾਕੇ ਖਾਵਣ ਲੱਗੇ। ਮੋਰ ਵੀ ਲੱਗੇ ਪੈਲਾਂ ਪਾਵਣ, ਕੋਇਲਾਂ ਰੁੱਝੀਆਂ ਗੀਤ ਸੁਣਾਵਣ। ਭੌਰਾ ਵੀ ਫੁੱਲਾਂ ਤੇ ਮੰਡਰਾਇਆ, ਤਿਤਲੀਆਂ ਨੇ ਵੀ ਆ ਘੇਰਾ ਪਾਇਆ। ਵਰਖਾ ਦੇ ਛਰਾਟੇ ਆਏ, ਖੁਸ਼ੀਆਂ ਹਨ ਇਹ ਨਾਲ ਲਿਆਏ। ਕੀ ਸਿੱਖਿਆ? ਕੁਦਰਤ ਨੂੰ ਮਿਲ ਕੇ ਕਿਵੇਂ ਮਾਣਿਆ ਜਾਂਦਾ ਹੈ।